ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਡੇਲੀ ਵੇਅਰ ਸੂਟਾਂ ਦੀ ਡਿਜ਼ਾਈਨਿੰਗ ਸ਼ੇਅਰ ਕਰਾਂਗੇ। ਵੀਡੀਓ ਦੇਖ ਕੇ ਤੁਸੀਂ ਸਾਰੇ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗਦੀ ਹੈ ਤਾਂ ਮੈਂ ਨੈਕਸਟ ਵੀਡੀਓ ਵੀ ਇਦਾਂ ਦੀ ਡਿਜ਼ਾਈਨਿੰਗ ਦੀ ਹੀ ਸੂਟਾਂ ਦੀ ਜ਼ਰੂਰ ਸ਼ੇਅਰ ਕਰੂੰਗੀ। ਸੂਟਾਂ ਦੀ ਡਿਜ਼ਾਈਨਿੰਗ ਸ਼ੇਅਰ ਕਰਨ ਤੇ ਮੈਨੂੰ ਇਦਾਂ ਲੱਗਦਾ ਵੀ ਆਪਾਂ ਨੂੰ ਆਈਡੀਆ ਹੋ ਜਾਂਦਾ ਵੀ ਆਪਾਂ ਆਪਣੇ ਸੂਟਾਂ ਤੇ ਕਿੱਦਾਂ ਦੇ ਡਿਜ਼ਾਈਨ ਬਣਾਉਣੇ ਆ, ਜਾਂ ਫਿਰ ਆਪਾਂ ਆਪਣੇ ਪ੍ਰਿੰਟ ਸੂਟ, ਡੇਲੀ ਵੇਅਰ ਦੇ ਸੂਟਾਂ ਤੇ ਕਿੱਦਾਂ ਦੀ ਡਿਜ਼ਾਈਨਿੰਗ ਕਰ ਸਕਦੇ ਆ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਸੂਟ ਦੀ ਡਿਜ਼ਾਈਨਿੰਗ ਵੀ ਸਾਰਿਆਂ ਦੀ ਆਪਾਂ ਜਲਦੀ ਹੀ ਸ਼ੇਅਰ ਕਰਾਂਗੇ। ਇਹ ਸਾਡਾ ਪਹਿਲਾ ਸੂਟ, ਇਹ ਮੈਚਿੰਗ ਸੂਟ ਹੈ। ਇਹਦੀ ਇਦਾਂ ਦੀ ਸਲਵਾਰ ਆ। ਤੁਸੀਂ ਸਲਵਾਰ, ਪਲਾਜ਼ੋ ਕੁਝ ਵੀ ਬਣਾ ਸਕਦੇ ਹੋ। ਆਪਾਂ ਸ਼ਰਟ ਤੇ ਸਲਵਾਰ ਨਾਲ ਦਾ ਮੈਚਿੰਗ ਪੈਚ ਤਿਆਰ ਕੀਤਾ। ਪੈਚ ਤੇ ਆਪਾਂ ਜਿਗ ਜੈਗ ਲੈਸ ਤੇ ਪੋਟਲੀ ਬਟਨ ਬਣਾਏ ਨੇ ਤੇ ਇਦਾਂ ਦੀਆਂ ਇਹਦੀਆਂ ਸਲੀਵ ਬਣਾਈਆਂ ਨੇ। ਇਹ ਸਲੀਵ ਵੇਅਰ ਕੀਤਾ ਵਾ ਸੂਟ ਬਹੁਤ ਹੀ ਸੋਹਣਾ ਲੱਗਦਾ ਹੈ। ਇਹਦੇ ਨਾਲ ਆਪਾਂ ਪੈਂਟ ਪਲਾਜ਼ੋ ਬਣਾਇਆ ਹੈ। ਤੁਸੀਂ ਸਟ੍ਰੇਟ ਸਲਵਾਰ ਜਾਂ ਸਿੰਪਲ ਹੈਵੀ ਸਲਵਾਰ ਵੀ ਬਣਾ ਸਕਦੇ ਹੋ। ਇਹ ਮੈਚਿੰਗ ਸੂਟ ਹੈ। ਆਪਾਂ ਇਸ ਸੂਟ ਨਾਲ ਪੈਂਟ ਪਲਾਜ਼ੋ ਬਣਾਇਆ। ਪੈਂਟ ਪਲਾਜ਼ੋ ਤੇ ਆਪਾਂ ਦੋ ਵਾਰ ਜੁਆਇੰਟ ਲੈਸ ਲਗਾਈ ਆ। ਤੁਸੀਂ ਸਟ੍ਰੇਟ ਸਲਵਾਰ ਬਣਾ ਕੇ ਵੀ ਜੁਆਇੰਟ ਲੈਸ ਲਗਾ ਸਕਦੇ ਹੋ। ਇਹ ਸੂਟ ਨਾਲ ਮੈਚਿੰਗ ਹੀ ਇੱਕ ਦੁਪੱਟਾ ਹੈ। ਇਹ ਦੁਪੱਟਾ ਕਾਟਨ ਦਾ ਹੈ। ਸੂਟ ਵੀ ਆਪਣਾ ਮੈਚਿੰਗ ਸੂਟ ਹੈ। ਇਹ ਸੂਟ ਤੇ ਵੀ ਆਪਾਂ ਪੈਚ ਹੀ ਬਣਾਇਆ। ਇਹ ਡਿਜ਼ਾਈਨ ਮੈਨੂੰ ਇੰਸਟਾਗ੍ਰਾਮ ਤੇ ਕਿਸੇ ਨੇ ਸੈਂਡ ਕੀਤਾ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਇਹ ਸੇਮ ਡਿਜ਼ਾਈਨ ਸਾਨੂੰ ਬਣਾ ਕੇ ਦੱਸੋ। ਇਸ ਦੀ ਵੀਡੀਓ ਮੈਂ ਜਲਦੀ ਹੀ ਅਪਲੋਡ ਕਰੂੰਗੀ। ਇਸ ਡਿਜ਼ਾਈਨ 'ਚ ਪਿੰਟੈਕਸ ਦੇ ਨਾਲ ਨਾਲ ਮੈਂ ਫਲਾਵਰ ਲੈਸ ਲਗਾਈ ਹੈ। ਇਹ ਸੂਟ ਸਲੀਵਲੈਸ ਬਣਾਇਆ। ਸਲੀਵ ਤੇ ਵੀ ਆਪਾਂ ਪਾਈਪਿੰਗ ਲਗਾਈ ਆ। ਇਸ ਦੇ ਨਾਲ ਵੀ ਮੈਂ ਪਲਾਜ਼ੋ ਬਣਾਇਆ ਖੁੱਲੀ ਮੂਰੀ ਵਾਲਾ, ਜਾਂ ਫਿਰ ਤੁਸੀਂ ਸਟ੍ਰੇਟ ਪਲਾਜ਼ੋ ਵੀ ਬੋਲ ਸਕਦੇ ਹੋ। ਇਸ ਦੀ ਮੂਰੀ ਤੇ ਉਹੀ ਸੇਮ ਫਲਾਵਰ ਵਾਲੀ ਲੈਸ ਆਪਾਂ ਇਦਾਂ ਡਿਜ਼ਾਈਨਿੰਗ ਕਰਕੇ ਲਾਈ ਆ। ਤੁਸੀਂ ਸਟ੍ਰੇਟ ਸਲਵਾਰ ਬਣਾ ਕੇ ਉਹ 'ਤੇ ਵੀ ਫਲਾਵਰ ਵਾਲੀ ਲੈਸ ਇਦਾਂ ਲਗਾ ਸਕਦੇ ਹੋ। ਇਹ ਪਲਾਜ਼ੋ ਦੀ ਕਟਿੰਗ ਤੇ ਸਟਿਚਿੰਗ ਦੀ ਵੀਡੀਓ ਮੈਂ ਪਹਿਲਾਂ ਹੀ YouTube ਤੇ ਅਪਲੋਡ ਕੀਤੀ ਹੈ। ਤੁਸੀਂ ਜਾ ਕੇ ਚੈੱਕ ਵੀ ਕਰ ਸਕਦੇ ਹੋ। ਇਹ ਬਹੁਤ ਹੀ ਜਲਦੀ ਤੇ ਇੱਕ ਦੋ ਸਿਲਾਈ 'ਚ ਹੀ ਪਲਾਜ਼ੋ ਤਿਆਰ ਹੋ ਜਾਂਦਾ ਹੈ। ਪਲਾਜ਼ੋ ਨਾਲ ਦੀ ਮੈਚਿੰਗ ਹੀ ਅਸੀਂ ਘੇਰ ਜਾਂ ਪੱਲੇ ਤੇ ਤਿਆਰ ਡਿਜ਼ਾਈਨਿੰਗ ਕੀਤੀ ਆ। ਸੇਮ ਡਿਜ਼ਾਈਨਿੰਗ ਹੀ ਮੈਂ ਬੈਕ ਪੱਲੇ ਤੇ ਬਣਾਈ ਆ। ਇਸ ਸੂਟ ਨਾਲ ਵੀ ਕਾਟਨ ਦਾ ਪ੍ਰਿੰਟਡ ਦੁਪੱਟਾ ਹੀ ਆ।
ਅੱਜ ਦੀ ਵੀਡੀਓ ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਤਾਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਸਾਰੇ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਸੂਟਾਂ ਦੀ ਡਿਜ਼ਾਈਨਿੰਗ ਤੇ ਨੈਕ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ।